ਸੋ ਦੱਸ ਦਈਏ ਕਿ ਗੁਰਦਾਸਪੁਰ ਦੇ ਕਸਬਾ ਪੁਰਾਣਾ ਸਾਲਾ ਨਜ਼ਦੀਕ ਇੱਕ ਦਰਦਨਾਕ ਹਾਦਸਾ ਵਾਪਰਿਆ। ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਪਰਤ ਰਹੇ ਇੱਕ ਪਰਿਵਾਰ ਦੀ ਕਾਰ ਦਾ ਅਚਾਨਕ ਸੰਤੁਲਨ ਵਿਗੜ ਗਿਆ, ਜਿਸ ਤੋਂ ਬਾਅਦ ਗੱਡੀ ਗੰਦੇ ਨਾਲੇ ਦੇ ਵਿੱਚ ਜਾ ਡਿੱਗੀ। ਹਾਦਸੇ ਦੇ ਵਿੱਚ ਗੱਡੀ ਚਲਾ ਰਹੇ ਪਿਓ ਤੇ ਉਸ ਦੀ ਮਾਸੂਮ ਬੱਚੀ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਪਰਿਵਾਰ ਸ੍ਰੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਗੱਡੀ ਰਾਹੀਂ ਆਪਣੇ ਘਰ ਮੁਕੇਰੀਆਂ ਵੱਲ ਨੂੰ ਵਾਪਸ ਜਾ ਰਿਹਾ ਸੀ। ਇਸ ਦੌਰਾਨ ਇੱਕ ਟਿੱਪਰ ਓਵਰਟੇਕ ਕਰਦੇ ਨੇ ਤਾਂ ਕਾਰ ਦਾ ਸੰਤੁਲਨ ਅਚਾਨਕ ਵਿਗੜ ਗਿਆ ਤੇ ਗੱਡੀ ਪਲਟੀਆਂ ਖਾਂਦੀ ਹੋਈ ਗੰਦੇ ਨਾਲੇ ਦੇ ਵਿੱਚ ਜਾ ਡਿੱਗੀ। ਚਾਲਕ ਅਤੇ ਉਸ ਦੀ ਚਾਰ ਸਾਲਾ ਧੀ ਦੀ ਜਾਨ ਚਲੀ ਗਈ। ਹਾਦਸੇ ਦੌਰਾਨ ਮੌਕੇ ਤੇ ਪਹੁੰਚੇ ਰਾਹਗੀਰਾਂ ਵੱਲੋਂ ਗੱਡੀ ਵਿੱਚ ਬੈਠੀ ਮਾਂ ਤੇ ਉਸਦੇ ਪੁੱਤਰ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਰਾਹਗੀਰਾਂ ਮੁਤਾਬਿਕ ਗੱਡੀ ਦੀ ਸਪੀਡ ਜ਼ਿਆਦਾ ਸੀ, ਸ਼ਾਇਦ ਗੱਡੀ ਚਲਾ ਰਹੇ ਵਿਅਕਤੀ ਨੂੰ ਨੀਂਦ ਦਾ ਝੋਕਾ ਆਉਣ ਕਾਰਨ ਇਹ ਹਾਦਸਾ ਵਾਪਰਿਆ। ਹਾਦਸੇ ਦੇ ਅਸਲ ਕਾਰਨਾਂ ਦਾ ਫਿਲਹਾਲ ਪਤਾ ਨਹੀਂ ਲੱਗ ਸਕਿਆ।
ਦੇਖੋ ਜੀ, ਬਹੁਤ ਹੀ ਮੰਦਭਾਗੀ ਇਹ ਘਟਨਾ ਹੈ। ਇਹ ਅਸੀਂ ਬੀਬੀ ਸੁੰਦਰੀ ਤੋਂ ਆਂਦੇ ਪਏ ਹਾਂ ਜੀ, ਤੇ ਇੱਧਰੋਂ ਟਰੱਕ ਹੀ ਓਵਰਲੋਡ ਆਉਂਦਾ ਪਿਆ ਸੀ। ਇੱਧਰੋਂ ਦਰਬਾਰ ਸਾਹਿਬ ਤੋਂ ਇਹੀ ਗੱਡੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਂਦੇ ਪਈ ਸੀ। ਇਹ ਗੱਡੀ ਬਹੁਤ ਸਪੀਡ ਦੇ ਵਿੱਚ ਸੀ।
ਅੱਛਾ ਜੀ।
ਤੇ ਸਾਡੇ ਅਸੀਂ ਆਉਂਦੇ ਆਉਂਦੇ ਨੂੰ ਸਾਡੇ ਇਹ ਨਾ ਇੱਥੇ ਐਕਸੀਡੈਂਟ ਹੋ ਗਿਆ, ਪਲਟੀਆਂ ਲੱਗੀਆਂ। ਜਦੋਂ ਮੈਨੂੰ ਇੱਥੇ ਮ- ਕਿਸੇ ਮੁਲਾਜ਼ਮ ਨੇ ਕਿਹਾ ਵੀ ਟਰੈਕਟਰ ਲੈ ਕੇ ਆਓ, ਜ- ਜ਼ਰੂਰੀ ਆ। ਅਸੀਂ ਟਰੈਕਟਰ ਲੈ ਕੇ ਆਣ ਕੇ ਤੇ ਜਿਹੜੇ ਦੋ ਜਿਹੜੇ ਮਾਂ ਪੁੱਤ ਸੀ, ਉਹਨਾਂ ਨੂੰ ਤਾਂ ਸਹੀ ਸਲਾਮਤ ਬਾਹਰ ਕੱਢਿਆ। ਉਹਨਾਂ ਦੇ ਮਾੜੀ ਮੋਟੀ ਸੱਟ ਪੇਟ ਸੀ ਬਸ, ਤੇ ਜਿਹੜੇ ਪਿਓ ਧੀ ਉਹਨਾਂ ਦੀ ਮਤਲਬ ਕਿ ਡੈਥ ਹੋ ਗਈ, ਹੋ ਚੁੱਕੀ ਸੀ ਉਹਨਾਂ ਦੀ।
ਅੱਛਾ ਜੀ। ਅੱਛਾ ਅੱਛਾ ਜਿਵੇਂ ਤੁਸੀਂ ਦੱਸ ਰਹੇ ਹੋ ਗੱਡੀ ਬੜੀ ਸਪੀਡ ਦੇ ਵਿੱਚ ਸੀ, ਕਈ ਵਾਰੀ ਕੁਝ ਕਾਰਨ ਬਣ ਜਾਂਦੇ ਨੇ, ਜਿੱਦਾਂ ਡਰਾਈਵਰ ਨੂੰ ਕੋਈ ਝੋਕਾ ਲੱਗਾ ਹੋਵੇ ਜਾਂ ਕੋਈ ਝਾਕਾ ਲੱਗਾ ਹੋਵੇ।
ਇਹੀ ਗੱਲ ਕਹਿੰਦੇ ਵੀ ਕਿ ਝੋਕਾ ਕੋਈ ਹੋ ਸਕਦਾ ਵੀ ਕ- ਰਾਤ ਦੇ ਤੁਰੇ ਨੂੰ ਕੋਈ ਝੋਕਾ ਝੱਕ, ਇਹੀ ਗੱਲ ਇਹੀ ਆ ਕੋਈ।
ਹਾਂਜੀ, ਇਸ ਤਰ੍ਹਾਂ ਦੀ ਕੁਝ ਗੱਲ ਲੱਗ ਰਹੀ ਹੈ।
ਹਾਂ ਹਾਂਜੀ ਹਾਂਜੀ।
ਕਾਰਨ ਕੀ ਬਣਿਆ ਹਾਦਸਾ ਵਾਪਰਨ ਦਾ?
ਹਜੇ ਤੇ ਕੋਈ ਨਹੀਂ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗੇਗਾ। ਹਜੇ ਤੇ ਇਹੋ ਪਤਾ ਲੱਗਾ ਵੀ ਗੱਡੀ ਕਾਰ ਜਿਹੜੀ ਹੈ ਐਕਸੀਡੈਂਟ ਹੋਣ ਕਰਕੇ ਪਲਟ ਗਈ ਹੈ ਤੇ ਉਹਦੇ ਨਾਲ ਕੈਜੂਅਲਟੀ ਹੋਣੀ ਹੈ। ਵਿੱਚ ਇੱਕ ਲੜ ਇੱਕ ਜਨਾਨੀ ਔਰ ਇੱਕ ਬੱਚਾ ਜਿਹੜਾ ਮਤਲਬ ਜਦੋਜਹਿਦ ਨਾਲ ਕੱਢ ਲਿਆ ਤੇ ਇੱਕ ਜੈਂਟਸ ਔਰ ਇੱਕ ਛੋਟੀ ਬੱਚੀ ਦੀ ਜਿਹੜੀ ਡੈਥ ਹੋ ਗਈ।
ਠੀਕ ਹੈ। ਔਰ ਡਰਾਈਵਰ ਔਰ ਛੋਟੀ ਬੱਚੀ ਤਿੰਨ ਚਾਰ ਸਾਲ ਦੀ, ਉਹਦੀ
ਹਾਂਜੀ, ਡੈਥ ਤਿੰਨ ਚਾਰ ਸਾਲ ਦੀ, ਉਹਨੂੰ ਉਹਨੂੰ ਕੱਢਿਆ, ਉਹਨੂੰ ਡੈਥ ਹੋਣ ਨਾਲ ਡੈਥ ਹੋ ਗਈ।
ਉਹਦੇ ਡੈਥ ਹੋ ਗਈ ਉਹਨਾਂ ਦੀ।
ਦੇਖੋ ਜੀ, ਬਹੁਤ ਹੀ ਮੰਦਭਾਗੀ ਇਹ ਘਟਨਾ ਹੈ। ਇਹ ਅਸੀਂ ਬੀਬੀ ਸੁੰਦਰੀ ਤੋਂ ਆਂਦੇ ਪਏ ਹਾਂ ਜੀ, ਤੇ ਇੱਧਰੋਂ ਟਰੱਕ ਹੀ ਓਵਰਲੋਡ ਆਉਂਦਾ ਪਿਆ ਸੀ। ਇੱਧਰੋਂ ਦਰਬਾਰ ਸਾਹਿਬ ਤੋਂ ਇਹੀ ਗੱਡੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਂਦੇ ਪਈ ਸੀ। ਇਹ ਗੱਡੀ ਬਹੁਤ ਸਪੀਡ ਦੇ ਵਿੱਚ ਸੀ।
ਅੱਛਾ ਜੀ।
ਤੇ ਸਾਡੇ ਅਸੀਂ ਆਉਂਦੇ ਆਉਂਦੇ ਨੂੰ ਸਾਡੇ ਇਹ ਨਾ ਇੱਥੇ ਐਕਸੀਡੈਂਟ ਹੋ ਗਿਆ, ਪਲਟੀਆਂ ਲੱਗੀਆਂ। ਜਦੋਂ ਮੈਨੂੰ ਇੱਥੇ ਮ- ਕਿਸੇ ਮੁਲਾਜ਼ਮ ਨੇ ਕਿਹਾ ਵੀ ਟਰੈਕਟਰ ਲੈ ਕੇ ਆਓ, ਜ- ਜ਼ਰੂਰੀ ਆ। ਅਸੀਂ ਟਰੈਕਟਰ ਲੈ ਕੇ ਆਣ ਕੇ ਤੇ ਜਿਹੜੇ ਦੋ ਜਿਹੜੇ ਮਾਂ ਪੁੱਤ ਸੀ, ਉਹਨਾਂ ਨੂੰ ਤਾਂ ਸਹੀ ਸਲਾਮਤ ਬਾਹਰ ਕੱਢਿਆ। ਉਹਨਾਂ ਦੇ ਮਾੜੀ ਮੋਟੀ ਸੱਟ ਪੇਟ ਸੀ ਬਸ, ਤੇ ਜਿਹੜੇ ਪਿਓ ਧੀ ਉਹਨਾਂ ਦੀ ਮਤਲਬ ਕਿ ਡੈਥ ਹੋ ਗਈ, ਹੋ ਚੁੱਕੀ ਸੀ ਉਹਨਾਂ ਦੀ।
ਅੱਛਾ ਜੀ। ਅੱਛਾ ਅੱਛਾ ਜਿਵੇਂ ਤੁਸੀਂ ਦੱਸ ਰਹੇ ਹੋ ਗੱਡੀ ਬੜੀ ਸਪੀਡ ਦੇ ਵਿੱਚ ਸੀ, ਕਈ ਵਾਰੀ ਕੁਝ ਕਾਰਨ ਬਣ ਜਾਂਦੇ ਨੇ, ਜਿੱਦਾਂ ਡਰਾਈਵਰ ਨੂੰ ਕੋਈ ਝੋਕਾ ਲੱਗਾ ਹੋਵੇ ਜਾਂ ਕੋਈ ਝਾਕਾ ਲੱਗਾ ਹੋਵੇ।
ਇਹੀ ਗੱਲ ਕਹਿੰਦੇ ਵੀ ਕਿ ਝੋਕਾ ਕੋਈ ਹੋ ਸਕਦਾ ਵੀ ਕ- ਰਾਤ ਦੇ ਤੁਰੇ ਨੂੰ ਕੋਈ ਝੋਕਾ ਝੱਕ, ਇਹੀ ਗੱਲ ਇਹੀ ਆ ਕੋਈ।
ਹਾਂਜੀ, ਇਸ ਤਰ੍ਹਾਂ ਦੀ ਕੁਝ ਗੱਲ ਲੱਗ ਰਹੀ ਹੈ।
ਹਾਂ ਹਾਂਜੀ ਹਾਂਜੀ।
ਕਾਰਨ ਕੀ ਬਣਿਆ ਹਾਦਸਾ ਵਾਪਰਨ ਦਾ?
ਹਜੇ ਤੇ ਕੋਈ ਨਹੀਂ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗੇਗਾ। ਹਜੇ ਤੇ ਇਹੋ ਪਤਾ ਲੱਗਾ ਵੀ ਗੱਡੀ ਕਾਰ ਜਿਹੜੀ ਹੈ ਐਕਸੀਡੈਂਟ ਹੋਣ ਕਰਕੇ ਪਲਟ ਗਈ ਹੈ ਤੇ ਉਹਦੇ ਨਾਲ ਕੈਜੂਅਲਟੀ ਹੋਣੀ ਹੈ। ਵਿੱਚ ਇੱਕ ਲੜ ਇੱਕ ਜਨਾਨੀ ਔਰ ਇੱਕ ਬੱਚਾ ਜਿਹੜਾ ਮਤਲਬ ਜਦੋਜਹਿਦ ਨਾਲ ਕੱਢ ਲਿਆ ਤੇ ਇੱਕ ਜੈਂਟਸ ਔਰ ਇੱਕ ਛੋਟੀ ਬੱਚੀ ਦੀ ਜਿਹੜੀ ਡੈਥ ਹੋ ਗਈ।
ਠੀਕ ਹੈ। ਔਰ ਡਰਾਈਵਰ ਔਰ ਛੋਟੀ ਬੱਚੀ ਤਿੰਨ ਚਾਰ ਸਾਲ ਦੀ, ਉਹਦੀ
ਹਾਂਜੀ, ਡੈਥ ਤਿੰਨ ਚਾਰ ਸਾਲ ਦੀ, ਉਹਨੂੰ ਉਹਨੂੰ ਕੱਢਿਆ, ਉਹਦੀ ਡੈਥ ਹੋ ਗਈ, ਡੈਥ ਹੋ ਗਈ।
ਉਹਦੇ ਡੈਥ ਹੋ ਗਈ ਉਹਨਾਂ ਦੀ।